ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਕਮਰੇ ਦੀ ਲਾਈਟ ਜਗਦੇ ਹੀ ਮੇਰੀ ਚੀਕ ਨਿਕਲ ਗਈ ਅਤੇ ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਮੇਰੇ ਸਾਹਮਣੇ ਖੜ੍ਹਾ ਉਹ ਸ਼ਖਸ ਮੇਰਾ ਬਾਪੂ ਨਹੀਂ ਸੀ, ਉਹ ਤਾਂ ਸਾਡਾ ਮਕਾਨ ਮਾਲਕ ਸੀ, ਜਿਸ ਨਾਲ ਕੁਝ ਦਿਨ ਬਾਅਦ ਮੇਰਾ ਵਿਆਹ ਹੋਣ ਵਾਲਾ ਸੀ। ਮੈਂ ਕੰਬਦੀ ਆਵਾਜ਼ ਵਿੱਚ ਪੁੱਛਿਆ, "ਮਾਂ, ਇਹ ਸਭ ਕੀ ਹੈ? ਇਹ ਇੱਥੇ ਕੀ ਕਰ ਰਿਹਾ ਹੈ?" ਮੇਰਾ ਪੂਰਾ ਵਜੂਦ ਕੰਬ ਰਿਹਾ ਸੀ। ਘਰ ਵਿੱਚ ਦਾਜ ਦਾ ਸਮਾਨ ਖਿੱਲਰਿਆ ਪਿਆ ਸੀ, ਕਈ ਚੀਜ਼ਾਂ ਟੁੱਟੀਆਂ ਹੋਈਆਂ ਸਨ। ਚੋਰੀ ਦਾ ਜੋ ਡਰ ਪਹਿਲਾਂ ਮੇਰੇ ਮਨ ਵਿੱਚ ਸੀ, ਉਹ ਇੱਕ ਪਲ ਵਿੱਚ ਹਵਾ ਹੋ ਗਿਆ, ਕਿਉਂਕਿ ਸਾਹਮਣੇ ਖੜ੍ਹਾ ਸੱਚ ਉਸ ਤੋਂ ਕਿਤੇ ਜ਼ਿਆਦਾ ਭਿਆਨਕ ਤੇ ਡਰਾਉਣਾ ਸੀ। ਮੰਮੀ ਨੇ ਰੋਂਦੇ ਹੋਏ ਆਪਣੀਆਂ ਨਜ਼ਰਾਂ ਝੁਕਾ ਲਈਆਂ ਅਤੇ ਭਿੱਜੀ ਆਵਾਜ਼ ਵਿੱਚ ਕਿਹਾ, "ਮਨਵੀਰ, ਇਹੀ ਤੇਰੇ ਪਾਪਾ ਹਨ?" ਮੈਂ ਚੀਕ ਕੇ ਕਿਹਾ, "ਨਹੀਂ, ਇਹ ਝੂਠ ਹੈ। ਮੈਂ 17 ਸਾਲ ਜਿਸ ਬਾਪੂ ਦੇ ਸਾਏ ਹੇਠਾਂ ਪਲਦੀ ਰਹੀ, ਜਿਸ ਦੀ ਆਹਟ ਮੈਂ ਹਨੇਰੇ ਵਿੱਚ ਸੁਣਦੀ ਰਹੀ, ਉਹ ਇੱਕ ਗੈਰ ਮਰਦ ਕਿਵੇਂ ਹੋ ਸਕਦਾ ਹੈ?" ਉਸ ਰਾਤ ਹਨੇਰੇ ਦਾ ਉਹ ਰਾਜ਼ ਖੁੱਲ੍ਹਿਆ, ਜਿਸ ਨੇ ਮੇਰੀ ਜ਼ਿੰਦਗੀ ਦੀ ਪੂਰੀ ਇਮਾਰਤ ਨੂੰ ਹਿਲਾ ਕੇ ਰੱਖ ਦਿੱਤਾ। ਦੋਸਤੋ, ਮੇਰਾ ਨਾਮ ਮਨਵੀਰ ਹੈ। ਅਸੀਂ ਦੋ ਭੈਣ-ਭਰਾ ਸੀ। ਮੈਂ ਵੱਡੀ ਸੀ ਅਤੇ ਮੇਰਾ ਭਰਾ ਮੇਰੇ ਤੋਂ 2 ਸਾਲ ਛੋਟਾ। ਜਦੋਂ ਤੋਂ ਮੈਂ ਹੋਸ਼ ਸੰਭਾਲਿਆ, ਮੈਂ ਸਿਰਫ਼ ਆਪਣੀ ਮਾਂ ਨੂੰ ਹੀ ਵੇਖਿਆ ਸੀ। ਉਹ ਸਾਡੀ ਪੂਰੀ ਦੁਨੀਆ ਸੀ, ਸਾਡਾ ਸਕੂਨ ਸੀ। ਪਰ ਸਾਡੀ ਦੁਨੀਆ ਦਾ ਨਿਜ਼ਮ ਚਲਾਉਣ ਵਾਲਾ ਇੱਕ ਅਜਿਹਾ ਕਿਰਦਾਰ ਵੀ ਸੀ, ਜਿਸ ਨੂੰ ਅਸੀਂ ਕਦੇ ਵੇਖਿਆ ਨਹੀਂ ਸੀ, ਪਰ ਉਸ ਦਾ ਵਜੂਦ ਘਰ ਦੇ ਕਣ-ਕਣ ਵਿੱਚ ਮਹਿਸੂਸ ਹੁੰਦਾ ਸੀ। ਉਹ ਸਾਡੇ ਪਾਪਾ ਸਨ। ਸਾਡੇ ਘਰ ਦਾ ਮਾਹੌਲ ਬਾਕੀ ਦੁਨੀਆ ਨਾਲੋਂ ਬਿਲਕੁਲ ਵੱਖਰਾ ਤੇ ਅਜੀਬ ਸੀ। ਅਸੀਂ ਸ਼ਹਿਰ ਦੇ ਸਭ ਤੋਂ ਵਧੀਆ ਸਕੂਲ ਵਿੱਚ ਪੜ੍ਹਦੇ ਸੀ। ਸਾਡੇ ਕੱਪੜੇ, ਜੁੱਤੇ ਅਤੇ ਬਸਤੇ ਸਭ ਤੋਂ ਮਹਿੰਗੇ ਹੁੰਦੇ ਸੀ। ਘਰ ਵਿੱਚ ਖਾਣ-ਪੀਣ ਦੀ ਕਦੇ ਕੋਈ ਕਮੀ ਨਹੀਂ ਸੀ। ਬਾਹਰੋਂ ਵੇਖਣ ਨੂੰ ਸਾਡਾ ਪਰਿਵਾਰ ਬਹੁਤ ਖੁਸ਼ਹਾਲ ਲੱਗਦਾ ਸੀ। ਪਰ ਇਸ ਖੁਸ਼ਹਾਲੀ ਪਿੱਛੇ ਇੱਕ ਗਹਿਰਾ ਰਾਜ਼ ਲੁਕਿਆ ਹੋਇਆ ਸੀ। ਪਾਪਾ ਦੇ ਅਸੂਲ ਬਹੁਤ ਸਖ਼ਤ ਸਨ। ਉਹ ਸਵੇਰੇ ਸਾਡੇ ਜਾਗਣ ਤੋਂ ਪਹਿਲਾਂ ਹੀ ਕੰਮ 'ਤੇ ਚਲੇ ਜਾਂਦੇ ਸਨ। ਰਾਤ ਨੂੰ ਜਦੋਂ ਉਹ ਵਾਪਸ ਆਉਂਦੇ, ਉਦੋਂ ਤੱਕ ਜਾਂ ਤਾਂ ਅਸੀਂ ਸੌਂ ਚੁੱਕੇ ਹੁੰਦੇ ਸੀ ਜਾਂ ਸੌਣ ਦਾ ਹੁਕਮ ਦੇ ਦਿੱਤਾ ਜਾਂਦਾ ਸੀ। ਮਾਂ ਦੀ ਉਹ ਆਵਾਜ਼ ਅੱਜ ਵੀ ਮੇਰੇ ਕੰਨਾਂ ਵਿੱਚ ਗੂੰਜਦੀ ਹੈ, "ਛੇਤੀ ਲਾਈਟਾਂ ਬੁਝਾ ਦਿਓ ਤੇ ਸੌਂ ਜਾਓ, ਤੁਹਾਡੇ ਪਾਪਾ ਆਉਣ ਵਾਲੇ ਨੇ।" ਸ਼ਾਮ ਹੁੰਦੇ ਹੀ ਸਾਡੇ ਘਰ ਵਿੱਚ ਖਾਮੋਸ਼ੀ ਪਸਰ ਜਾਂਦੀ ਸੀ। ਬਚਪਨ ਵਿੱਚ ਮੈਨੂੰ ਤੇ ਮੇਰੇ ਭਰਾ ਨੂੰ ਇਹ ਇੱਕ ਖੇਡ ਵਰਗਾ ਲੱਗਦਾ ਸੀ। ਅਸੀਂ ਸੋਚਦੇ ਸੀ ਕਿ ਸ਼ਾਇਦ ਪਾਪਾ ਕੋਈ ਜਾਸੂਸ ਹਨ ਜਾਂ ਕੋਈ ਅਜਿਹਾ ਕੰਮ ਕਰਦੇ ਹਨ ਜਿੱਥੇ ਰੌਸ਼ਨੀ ਮਨ੍ਹਾ ਹੈ। ਪਰ ਜਿਵੇਂ-ਜਿਵੇਂ ਮੈਂ ਵੱਡੀ ਹੋ ਰਹੀ ਸੀ, ਇਹ ਖੇਡ ਇੱਕ ਖ਼ੌਫ਼ਨਾਕ ਉਲਝਣ ਬਣਦੀ ਜਾ ਰਹੀ ਸੀ। ਜਦੋਂ ਉਹ ਘਰ ਆਉਂਦੇ, ਪੂਰੇ ਘਰ ਦੀਆਂ ਲਾਈਟਾਂ ਬੰਦ ਕਰ ਦਿੱਤੀਆਂ ਜਾਂਦੀਆਂ। ਸਿਰਫ਼ ਇੱਕ ਮੱਧਮ ਜਿਹਾ ਬਲਬ ਉਹਨਾਂ ਦੇ ਕਮਰੇ ਵਿੱਚ ਜਲਦਾ ਰਹਿੰਦਾ ਸੀ। ਪਰ ਉਹ ਕਮਰਾ ਹਮੇਸ਼ਾ ਅੰਦਰੋਂ ਬੰਦ ਰਹਿੰਦਾ ਸੀ। ਅਸੀਂ ਕਦੇ ਪਾਪਾ ਦੀ ਆਵਾਜ਼ ਤੱਕ ਨਹੀਂ ਸੀ ਸੁਣੀ। ਮੈਂ ਕਈ ਵਾਰ ਮਾਂ ਨੂੰ ਪੁੱਛਿਆ, "ਮਾਂ, ਪਾਪਾ ਸਾਨੂੰ ਮਿਲਦੇ ਕਿਉਂ ਨਹੀਂ? ਕੀ ਉਹ ਸਾਡੇ ਤੋਂ ਨਾਰਾਜ਼ ਹਨ?"
ਕੀ ਅਸੀਂ ਗੰਦੇ ਬੱਚੇ ਹਾਂ?" ਮਾਂ ਹਰ ਵਾਰ ਗੱਲ ਨੂੰ ਟਾਲ ਜਾਂਦੀ ਅਤੇ ਕਹਿੰਦੀ, "ਨਹੀਂ ਮਨਵੀਰ, ਮੇਰੀ ਜਾਨ, ਉਹ ਸਾਰਾ ਦਿਨ ਬਹੁਤ ਮਿਹਨਤ ਕਰਦੇ ਹਨ, ਇਸ ਲਈ ਥੱਕ ਜਾਂਦੇ ਆ। ਉਹ ਨਹੀਂ ਚਾਹੁੰਦੇ ਕਿ ਉਹਨਾਂ ਕਰਕੇ ਤੁਹਾਡੀ ਨੀਂਦ ਖ਼ਰਾਬ ਹੋਵੇ। ਉਹ ਤੁਹਾਨੂੰ ਬਹੁਤ ਪਿਆਰ ਕਰਦੇ ਹਨ। ਦੇਖੋ ਤਾਂ ਸਹੀ, ਉਹ ਤੁਹਾਡੇ ਦੋਵਾਂ ਲਈ ਕਿੰਨੇ ਤੋਹਫ਼ੇ ਲੈ ਕੇ ਆਉਂਦੇ ਹਨ।" ਪਿਆਰ? ਭਲਾ ਇਹ ਕਿਹੋ ਜਿਹਾ ਪਿਆਰ ਸੀ ਜੋ ਹਨੇਰੇ ਵਿੱਚ ਲੁਕਿਆ ਹੋਇਆ ਸੀ? ਜਦੋਂ ਮੈਂ 13 ਸਾਲਾਂ ਦੀ ਹੋਈ ਤਾਂ ਮੇਰੇ ਮਨ ਵਿੱਚ ਸਵਾਲਾਂ ਨੇ ਬਗਾਵਤ ਕਰਨੀ ਸ਼ੁਰੂ ਕਰ ਦਿੱਤੀ। ਮੈਨੂੰ ਸ਼ੱਕ ਹੋਣ ਲੱਗਿਆ ਕਿ ਸ਼ਾਇਦ ਪਾਪਾ ਦਾ ਚਿਹਰਾ ਸੜ ਗਿਆ ਹੋਵੇਗਾ ਜਾਂ ਫਿਰ ਉਹ ਕਿਸੇ ਅਜਿਹੇ ਪੁਲਿਸ ਕੇਸ ਵਿੱਚ ਫਸੇ ਹੋਣਗੇ, ਜਿਸ ਕਾਰਨ ਉਹ ਆਪਣਾ ਚਿਹਰਾ ਛੁਪਾਉਣ ਲਈ ਮਜਬੂਰ ਹਨ। ਇੱਕ ਰਾਤ ਮੈਂ ਫੈਸਲਾ ਕਰ ਲਿਆ ਕਿ ਚਾਹੇ ਮਾਂ ਮੈਨੂੰ ਕਿੰਨਾ ਵੀ ਕਿਉਂ ਨਾ ਝਿੜਕੇ, ਮੈਂ ਅੱਜ ਆਪਣੇ ਪਿਓ ਦਾ ਚਿਹਰਾ ਦੇਖ ਕੇ ਹੀ ਰਹਾਂਗੀ। ਰਾਤ ਦੇ 10 ਵੱਜ ਚੁੱਕੇ ਸਨ ਅਤੇ ਬਾਹਰ ਗਲੀ ਵਿੱਚ ਸੰਨਾਟਾ ਪਸਰਿਆ ਹੋਇਆ ਸੀ। ਅਚਾਨਕ ਬਾਹਰਲੇ ਗੇਟ 'ਤੇ ਹਲਕੀ ਜਿਹੀ ਦਸਤਕ ਹੋਈ। ਇਹ ਉਹ ਦਸਤਕ ਸੀ ਜਿਸ ਨੂੰ ਸਿਰਫ਼ ਮਾਂ ਹੀ ਪਹਿਚਾਣਦੀ ਸੀ। ਮਾਂ ਨੇ ਤੁਰੰਤ ਮੇਰੇ ਵੱਲ ਦੇਖਿਆ ਅਤੇ ਘਬਰਾ ਕੇ ਬੋਲੀ, "ਚੱਲ ਮਨਵੀਰ, ਛੇਤੀ ਪੈ ਜਾ ਅਤੇ ਲਾਈਟ ਬੰਦ ਕਰ ਦੇ।" ਮੈਂ ਅੱਖਾਂ ਬੰਦ ਕਰ ਲਈਆਂ, ਪਰ ਮੈਂ ਜਾਗ ਰਹੀ ਸੀ। ਮਾਂ ਕਮਰੇ ਵਿੱਚੋਂ ਬਾਹਰ ਨਿਕਲੀ ਅਤੇ ਬਾਹਰਲਾ ਦਰਵਾਜ਼ਾ ਖੋਲ੍ਹਣ ਗਈ। ਮੈਂ ਆਪਣੀ ਚਾਦਰ ਵਿੱਚੋਂ ਥੋੜ੍ਹਾ ਜਿਹਾ ਝਾਕ ਕੇ ਦੇਖਿਆ। ਦਰਵਾਜ਼ਾ ਖੁੱਲ੍ਹਣ ਦੀ ਆਵਾਜ਼ ਆਈ ਅਤੇ ਫਿਰ ਭਾਰੀ ਕਦਮਾਂ ਦੀ ਆਵਾਜ਼ ਸੁਣਾਈ ਦਿੱਤੀ। ਇੱਕ ਬੰਦੇ ਦਾ ਪਰਛਾਵਾਂ ਅੰਦਰ ਆਇਆ। ਉਹ ਪਰਛਾਵਾਂ ਬਹੁਤ ਲੰਬਾ ਅਤੇ ਚੌੜਾ ਸੀ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਜਦੋਂ ਉਹ ਪਰਛਾਵਾਂ ਮੇਰੇ ਦਰਵਾਜ਼ੇ ਕੋਲੋਂ ਲੰਘਿਆ ਤਾਂ ਮੈਨੂੰ ਤੰਬਾਕੂ ਅਤੇ ਇੱਕ ਅਜੀਬ ਜਿਹੀ ਮਹਿੰਗੀ ਪਰਫ਼ਿਊਮ ਦੀ ਖੁਸ਼ਬੂ ਆਈ। ਉਹ ਮੇਰੇ ਕਮਰੇ ਦੇ ਬਾਹਰ ਹੀ ਰੁਕ ਗਿਆ। ਉਸ ਪਲ ਮੇਰੇ ਸਾਹ ਜਿਵੇਂ ਰੁਕ ਹੀ ਗਏ ਹੋਣ। ਕੀ ਉਹ ਅੰਦਰ ਆਉਣਗੇ? ਕੀ ਅੱਜ ਉਹ ਮੈਨੂੰ ਦੇਖਣਗੇ? ਉਹ ਇੱਕ ਪਲ ਲਈ ਰੁਕੇ, ਪਰ ਫਿਰ ਅੱਗੇ ਵਧ ਗਏ। ਉਹ ਸਿੱਧਾ ਮਾਂ ਦੇ ਕਮਰੇ ਵਿੱਚ ਚਲੇ ਗਏ ਅਤੇ ਦਰਵਾਜ਼ਾ ਬੰਦ ਹੋ ਗਿਆ। ਇੱਕ ਵਾਰ ਫਿਰ ਉਹੀ ਭਿਆਨਕ ਖ਼ਾਮੋਸ਼ੀ ਚਾਰੇ ਪਾਸੇ ਪਸਰ ਗਈ। ਪਰ ਜਦੋਂ ਅਗਲੀ ਸਵੇਰ ਮੈਂ ਉੱਠੀ ਤਾਂ ਮੇਰੇ ਸਿਰਹਾਣੇ ਇੱਕ ਨਵਾਂ ਮੋਬਾਈਲ ਫ਼ੋਨ ਪਿਆ ਸੀ। ਉਸ ਦੇ ਨਾਲ ਇੱਕ ਪਰਚੀ ਰੱਖੀ ਹੋਈ ਸੀ, ਜਿਸ 'ਤੇ ਬਹੁਤ ਹੀ ਸੁੰਦਰ ਲਿਖਾਈ ਵਿੱਚ ਲਿਖਿਆ ਸੀ, "ਮੇਰੀ ਧੀ ਲਈ ਇੱਕ ਤੋਹਫ਼ਾ।" ਉਹ ਲਿਖਾਈ ਬੇਹੱਦ ਖੂਬਸੂਰਤ ਸੀ, ਪਰ ਇਹ ਸੀ ਕਿਸਦੀ? ਮੇਰਾ ਸ਼ੱਕ ਦਿਨੋਂ-ਦਿਨ ਗਹਿਰਾ ਹੁੰਦਾ ਜਾ ਰਿਹਾ ਸੀ। ਇਸੇ ਤਰ੍ਹਾਂ ਵਕਤ ਆਪਣੀ ਤੇਜ਼ ਰਫ਼ਤਾਰ ਨਾਲ ਗੁਜ਼ਰਦਾ ਰਿਹਾ ਅਤੇ ਮੈਂ 17 ਸਾਲ ਦੀ ਹੋ ਗਈ। ਇਹਨਾਂ ਸਾਲਾਂ ਵਿੱਚ ਜੇਕਰ ਕੁਝ ਨਹੀਂ ਬਦਲਿਆ ਸੀ ਤਾਂ ਉਹ ਸੀ ਸਾਡੇ ਘਰ ਦਾ ਉਹ ਅਜੀਬੋ-ਗਰੀਬ ਮਾਹੌਲ ਅਤੇ ਪਾਪਾ ਦਾ ਹਨੇਰਿਆਂ ਵਿੱਚ ਗੁਆਚਿਆ ਹੋਇਆ ਵਜੂਦ। ਮੈਂ ਆਪਣੀ 10ਵੀਂ ਦੀ ਪ੍ਰੀਖਿਆ ਦਿੱਤੀ। ਜਿਸ ਦਿਨ ਨਤੀਜਾ ਆਇਆ, ਉਹ ਮੇਰੀ ਜ਼ਿੰਦਗੀ ਦਾ ਸਭ ਤੋਂ ਖੁਸ਼ੀ ਭਰਿਆ ਦਿਨ ਸੀ। ਮੈਂ ਪੂਰੇ ਸਕੂਲ ਵਿੱਚੋਂ ਬਹੁਤ ਵਧੀਆ ਅੰਕ ਹਾਸਲ ਕੀਤੇ ਸਨ। ਮੇਰੀਆਂ ਸਾਰੀਆਂ ਸਹੇਲੀਆਂ ਕਾਲਜ ਜਾਣ ਦੀਆਂ ਵਿਉਂਤਾਂ ਬਣਾ ਰਹੀਆਂ ਸਨ। ਮੈਂ ਵੀ ਆਪਣੀਆਂ ਅੱਖਾਂ ਵਿੱਚ ਟੀਚਰ ਬਣਨ ਦੇ ਸੁਪਨੇ ਸਜਾ ਕੇ ਘਰ ਵਾਪਸ ਆਈ। ਮਾਂ ਰਸੋਈ ਵਿੱਚ ਸੀ। ਮੈਂ ਖੁਸ਼ੀ ਵਿੱਚ ਚੀਕਦੀ ਹੋਈ ਉਹਨਾਂ ਦੇ ਗਲੇ ਜਾ ਲੱਗੀ। "ਮਾਂ, ਮੈਂ ਪਾਸ ਹੋ ਗਈ। ਮੇਰੇ ਨੰਬਰ ਸਭ ਤੋਂ ਜ਼ਿਆਦਾ ਆਏ ਹਨ। ਹੁਣ ਮੈਂ ਸ਼ਹਿਰ ਦੇ ਸਭ ਤੋਂ ਵੱਡੇ ਕਾਲਜ ਵਿੱਚ ਦਾਖ਼ਲਾ ਲਵਾਂਗੀ ਅਤੇ ਟੀਚਰ ਬਣਾਂਗੀ।" ਮੇਰੀ ਗੱਲ ਸੁਣ ਕੇ ਮਾਂ ਦੇ ਚਿਹਰੇ 'ਤੇ ਪਹਿਲਾਂ ਤਾਂ ਖੁਸ਼ੀ ਆਈ, ਪਰ ਫਿਰ ਅਚਾਨਕ ਕਿਸੇ ਅਣਜਾਣ ਡਰ ਨੇ ਉਹਨਾਂ ਨੂੰ ਖਾਮੋਸ਼ ਕਰ ਦਿੱਤਾ। ਮੈਂ ਜ਼ੋਰ ਦੇ ਕੇ ਕਿਹਾ, "ਮਾਂ, ਅੱਜ ਤੁਸੀਂ ਪਾਪਾ ਨਾਲ ਮੇਰੇ ਦਾਖ਼ਲੇ ਬਾਰੇ ਗੱਲ ਜ਼ਰੂਰ ਕਰਨਾ। ਕਿਤੇ ਦਾਖ਼ਲੇ ਦੀ ਆਖ਼ਰੀ ਤਰੀਕ ਨਾ ਲੰਘ ਜਾਵੇ। ਮੈਂ ਕਾਲਜ ਜਾਣਾ ਹੀ ਹੈ, ਇਹ ਮੇਰਾ ਹੱਕ ਹੈ।" ਪਰ ਮਾਂ ਨੇ ਆਪਣੀਆਂ ਨਜ਼ਰਾਂ ਨੀਵੀਆਂ ਕਰ ਲਈਆਂ ਅਤੇ ਭਰੀ ਹੋਈ ਆਵਾਜ਼ ਵਿੱਚ ਬੋਲੀ, "ਮਨਵੀਰ, ਤੂੰ ਜਾਣਦੀ ਹੈਂ ਕਿ ਤੇਰੇ ਪਾਪਾ ਦੇ ਅਸੂਲ ਕਿੰਨੇ ਸਖ਼ਤ ਹਨ। ਉਹ ਸ਼ਾਇਦ ਇਸ ਗੱਲ ਦੀ ਇਜਾਜ਼ਤ ਕਦੇ ਨਾ ਦੇਣ।" ਮੈਂ ਆਪਣੀ ਜ਼ਿੱਦ 'ਤੇ ਅੜ ਗਈ, "ਪਰ ਕਿਉਂ ਮਾਂ? ਜੇ ਉਹ ਮੇਰੇ 'ਤੇ ਇੰਨਾ ਪੈਸਾ ਖ਼ਰਚ ਕਰ ਸਕਦੇ ਹਨ, ਤਾਂ ਫਿਰ ਮੈਨੂੰ ਉੱਚੀ ਵਿੱਦਿਆ ਹਾਸਲ ਕਰਨ ਤੋਂ ਕਿਉਂ ਰੋਕਣਗੇ?" ਮੇਰੇ ਵਾਰ-ਵਾਰ ਕਹਿਣ 'ਤੇ ਮਾਂ ਨੇ ਕਾਲਜ ਜਾਣ ਲਈ ਹਾਂ ਤਾਂ ਕਰ ਦਿੱਤੀ, ਪਰ ਮੇਰੇ ਲਈ ਉਹ ਰਾਤ ਬਹੁਤ ਭਾਰੀ ਸੀ। ਹਮੇਸ਼ਾ ਦੀ ਤਰ੍ਹਾਂ ਘਰ ਦੀਆਂ ਬੱਤੀਆਂ ਬੰਦ ਕਰ ਦਿੱਤੀਆਂ ਗਈਆਂ। ਮੈਂ ਆਪਣੇ ਬਿਸਤਰੇ 'ਤੇ ਲੇਟੀ ਹੋਈ ਛੱਤ ਵੱਲ ਟਿਕਟਿਕੀ ਲਗਾਈ ਦੇਖ ਰਹੀ ਸੀ ਅਤੇ ਮਨ ਹੀ ਮਨ ਵਿੱਚ ਦੁਆਵਾਂ ਮੰਗ ਰਹੀ ਸੀ। ਮੈਂ ਸੋਚ ਰਹੀ ਸੀ ਕਿ ਕਾਸ਼ ਅੱਜ ਪਾਪਾ ਮੇਰੀ ਖੁਸ਼ੀ ਦੀ ਖਾਤਰ ਆਪਣਾ ਅਸੂਲ ਤੋੜ ਦੇਣ। ਫਿਰ ਰਾਤ ਦੇ ਪਿਛਲੇ ਪਹਿਰ ਉਹੀ ਭਾਰੀ ਕਦਮਾਂ ਦੀ ਆਵਾਜ਼ ਸੁਣਾਈ ਦਿੱਤੀ। ਗੇਟ ਖੁੱਲ੍ਹਿਆ ਅਤੇ ਫਿਰ ਪਾਪਾ ਦੇ ਕਮਰੇ ਦਾ ਦਰਵਾਜ਼ਾ ਬੰਦ ਹੋ ਗਿਆ। ਮੇਰੇ ਜੀਅ ਵਿੱਚ ਆਇਆ ਕਿ ਮੈਂ ਭੱਜ ਕੇ ਉਹਨਾਂ ਦੇ ਕਮਰੇ ਦੇ ਬਾਹਰ ਜਾਵਾਂ ਅਤੇ ਚੀਕ ਕੇ ਕਹਾਂ ਕਿ ਮੈਂ ਪੜ੍ਹਨਾ ਚਾਹੁੰਦੀ ਹਾਂ, ਪਰ ਬਚਪਨ ਤੋਂ ਮਨ ਵਿੱਚ ਬੈਠੇ ਡਰ ਨੇ ਮੇਰੇ ਪੈਰ ਬੰਨ੍ਹ ਦਿੱਤੇ। ਅਗਲੀ ਸਵੇਰ ਜਦੋਂ ਮੈਂ ਜਾਗੀ ਤਾਂ ਮਾਂ ਦਾ ਮੂੰਹ ਉਤਰਿਆ ਹੋਇਆ ਸੀ। ਨਾਸ਼ਤੇ ਦੀ ਮੇਜ਼ 'ਤੇ ਚੁੱਪ ਪਸਰੀ ਹੋਈ ਸੀ। ਮੇਰੇ ਪੁੱਛਣ 'ਤੇ ਮਾਂ ਨੇ ਉਹ ਜਵਾਬ ਦਿੱਤਾ, ਜਿਸ ਨੇ ਮੇਰੇ ਸੁਪਨਿਆਂ ਨੂੰ ਚਕਨਾਚੂਰ ਕਰ ਦਿੱਤਾ। ਉਹ ਕਹਿਣ ਲੱਗੀ, "ਤੇਰੇ ਪਾਪਾ ਨਹੀਂ ਮੰਨੇ। ਉਹ ਕਹਿੰਦੇ ਹਨ ਕਿ ਜ਼ਮਾਨਾ ਬਹੁਤ ਖ਼ਰਾਬ ਹੈ ਅਤੇ ਕੁੜੀਆਂ ਦਾ ਕਾਲਜ ਜਾਣਾ ਉਹਨਾਂ ਨੂੰ ਪਸੰਦ ਨਹੀਂ। ਹੁਣ ਤੂੰ ਬੱਸ ਘਰ ਰਹਿ ਕੇ ਘਰ ਦੇ ਕੰਮ ਸਿੱਖ।" ਮੇਰਾ ਦਿਲ ਟੁੱਟ ਗਿਆ। ਮੈਂ ਨਾਸ਼ਤਾ ਅਧੂਰਾ ਹੀ ਛੱਡ ਦਿੱਤਾ। ਉਸ ਘਰ ਵਿੱਚ ਪਾਪਾ ਦੇ ਹੁਕਮ ਅੱਗੇ ਕਿਸੇ ਦੀ ਨਹੀਂ ਸੀ ਚੱਲਦੀ। ਮੈਨੂੰ ਆਪਣੇ ਪਾਪਾ ਨਾਲ ਨਫ਼ਰਤ ਮਹਿਸੂਸ ਹੋਣ ਲੱਗੀ। ਉਹ ਕਿਹੋ ਜਿਹੇ ਪਿਤਾ ਸਨ, ਜੋ ਨਾ ਆਪਣੀ ਧੀ ਦਾ ਮੂੰਹ ਦੇਖਦੇ ਸਨ ਅਤੇ ਨਾ ਹੀ ਉਸ ਨੂੰ ਖੁਸ਼ ਦੇਖ ਸਕਦੇ ਸਨ। ਹਜੇ ਇਸ ਦੁੱਖ ਨੂੰ ਕੁਝ ਹੀ ਦਿਨ ਬੀਤੇ ਸਨ ਕਿ ਸਾਡੀ ਜ਼ਿੰਦਗੀ ਵਿੱਚ ਇੱਕ ਨਵਾਂ ਮੋੜ ਆ ਗਿਆ। ਇੱਕ ਦੁਪਹਿਰ ਸਾਡੇ ਘਰ ਦੀ ਘੰਟੀ ਵੱਜੀ। ਇਹ ਸਾਡਾ ਮਕਾਨ ਮਾਲਕ ਬਲਵਿੰਦਰ ਸਿੰਘ ਸੀ। ਉਹ ਸੋਫ਼ੇ 'ਤੇ ਬੈਠਾ ਬੜੇ ਗੌਰ ਨਾਲ ਘਰ ਨੂੰ ਪਰਖ ਰਿਹਾ ਸੀ। ਉਹ ਕਾਫ਼ੀ ਰੋਅਬਦਾਰ ਸ਼ਖ਼ਸੀਅਤ ਦਾ ਮਾਲਕ ਸੀ ਅਤੇ ਆਪਣੇ ਚਿੱਟੇ ਵਾਲਾਂ ਵਿੱਚ ਕਿਸੇ ਫ਼ਿਲਮੀ ਸੇਠ ਵਰਗਾ ਲੱਗਦਾ ਸੀ। ਜਦੋਂ ਮੈਂ ਉਸ ਲਈ ਚਾਹ ਲੈ ਕੇ ਗਈ ਤਾਂ ਉਸ ਨੇ ਮੈਨੂੰ ਸਿਰ ਤੋਂ ਪੈਰਾਂ ਤੱਕ ਨਿਹਾਰਿਆ। ਉਸ ਦੀਆਂ ਨਜ਼ਰਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ, ਜਿਸ ਨੇ ਮੈਨੂੰ ਅੰਦਰੋਂ ਬੇਚੈਨ ਕਰ ਦਿੱਤਾ। ਮੈਂ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਈ ਅਤੇ ਜਦੋਂ ਮੈਂ ਅਚਾਨਕ ਜਾਣ ਲੱਗੀ ਤਾਂ ਉਹਨਾਂ ਨੇ ਮੈਨੂੰ ਰੁਕਣ ਦਾ ਇਸ਼ਾਰਾ ਕੀਤਾ। ਉਹ ਕਹਿਣ ਲੱਗੇ, "ਵਾਹ, ਬੱਚੀ ਤਾਂ ਹੁਣ ਕਾਫ਼ੀ ਵੱਡੀ ਹੋ ਗਈ ਹੈ।" ਫਿਰ ਉਹਨਾਂ ਨੇ ਮਾਂ ਵੱਲ ਵੇਖ ਕੇ ਕਿਹਾ, "ਦਰਅਸਲ ਗੁਰਜੀਤ, ਮੈਂ ਅੱਜ ਇੱਕ ਖ਼ਾਸ ਮਕਸਦ ਨਾਲ ਆਇਆ ਹਾਂ। ਮੇਰਾ ਪੁੱਤਰ ਆਸਟ੍ਰੇਲੀਆ ਤੋਂ ਆਪਣੀ ਪੜ੍ਹਾਈ ਪੂਰੀ ਕਰਕੇ ਵਾਪਸ ਆ ਰਿਹਾ ਹੈ। ਮੈਂ ਚਾਹੁੰਦਾ ਹਾਂ ਕਿ ਉਸ ਦਾ ਵਿਆਹ ਛੇਤੀ ਕਰ ਦੇਵਾਂ। ਮੈਨੂੰ ਆਪਣੇ ਪੁੱਤ ਲਈ ਇੱਕ ਸ਼ਰੀਫ਼ ਅਤੇ ਘਰੇਲੂ ਕੁੜੀ ਦੀ ਭਾਲ ਹੈ ਅਤੇ ਮੇਰੀ ਨਜ਼ਰ ਵਿੱਚ ਮਨਵੀਰ ਤੋਂ ਚੰਗੀ ਕੁੜੀ ਹੋਰ ਕੋਈ ਨਹੀਂ ਹੋ ਸਕਦੀ।" ਉਹਨਾਂ ਦੀਆਂ ਗੱਲਾਂ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਵਿਆਹ? ਹਜੇ ਤਾਂ ਮੈਂ ਕਾਲਜ ਜਾਣ ਦੀ ਜ਼ਿੱਦ ਕੀਤੀ ਸੀ ਅਤੇ ਹੁਣ ਇਹ ਵਿਆਹ ਦੀ ਗੱਲ! ਮੈਂ ਬੇਯਕੀਨੀ ਭਰੀਆਂ ਨਜ਼ਰਾਂ ਨਾਲ ਆਪਣੀ ਮਾਂ ਵੱਲ ਵੇਖਿਆ। ਮੈਨੂੰ ਉਮੀਦ ਸੀ ਕਿ ਮਾਂ ਤੁਰੰਤ ਮਨ੍ਹਾ ਕਰ ਦੇਵੇਗੀ ਕਿ ਸਾਡੀ ਬੱਚੀ ਹਜੇ ਛੋਟੀ ਹੈ ਅਤੇ ਪੜ੍ਹਨਾ ਚਾਹੁੰਦੀ ਹੈ। ਪਰ ਮਾਂ ਚੁੱਪ ਰਹੀ। ਉਸ ਦੇ ਚਿਹਰੇ 'ਤੇ ਨਾ ਕੋਈ ਹੈਰਾਨੀ ਸੀ ਅਤੇ ਨਾ ਹੀ ਵਿਰੋਧ ਦਾ ਕੋਈ ਭਾਵ। ਬਲਵਿੰਦਰ ਸਿੰਘ ਨੇ ਆਪਣੀ ਗੱਲ ਜਾਰੀ ਰੱਖਦਿਆਂ ਕਿਹਾ, "ਦੇਖੋ ਗੁਰਜੀਤ, ਤੁਸੀਂ ਸਾਲਾਂ ਤੋਂ ਮੇਰੇ ਮਕਾਨ ਵਿੱਚ ਰਹਿ ਰਹੇ ਹੋ। ਮੈਂ ਕਦੇ ਤੁਹਾਨੂੰ ਕਿਰਾਏਦਾਰ ਨਹੀਂ ਸਮਝਿਆ। ਮੇਰਾ ਬੇਟਾ ਲੱਖਾਂ ਵਿੱਚੋਂ ਇੱਕ ਹੈ ਅਤੇ ਮਨਵੀਰ ਇੱਥੇ ਰਾਜ ਕਰੇਗੀ। ਤੁਸੀਂ ਆਪਣੇ ਪਤੀ ਨਾਲ ਗੱਲ ਕਰ ਲੈਣਾ, ਮੈਨੂੰ ਨਹੀਂ ਲੱਗਦਾ ਕਿ ਉਹ ਮੇਰੇ ਇਸ ਰਿਸ਼ਤੇ ਨੂੰ ਠੁਕਰਾਉਣਗੇ।" ਉਹਨਾਂ ਨੇ ਪਤੀ ਸ਼ਬਦ 'ਤੇ ਖ਼ਾਸ ਜ਼ੋਰ ਦਿੱਤਾ। ਮਾਂ ਨੇ ਆਪਣਾ ਸਿਰ ਝੁਕਾ ਲਿਆ ਅਤੇ ਦੱਬੀ ਹੋਈ ਆਵਾਜ਼ ਵਿੱਚ ਬੋਲੀ, "ਬਲਵਿੰਦਰ ਸਾਹਬ, ਤੁਸੀਂ ਜੋ ਵੀ ਫ਼ੈਸਲਾ ਕਰੋਗੇ, ਉਹ ਸਾਡੇ ਹੱਕ ਵਿੱਚ ਚੰਗਾ ਹੀ ਹੋਵੇਗਾ। ਮੈਂ ਇਹਨਾਂ ਦੇ ਪਾਪਾ ਨਾਲ ਗੱਲ ਕਰ ਲਵਾਂਗੀ।" ਮੈਨੂੰ ਆਪਣੇ ਕੰਨਾਂ 'ਤੇ ਵਿਸ਼ਵਾਸ ਨਹੀਂ ਆ ਰਿਹਾ ਸੀ। ਮਾਂ ਨੇ ਇੱਕ ਪਲ ਵਿੱਚ ਹੀ ਸੋਚੇ ਬਿਨਾਂ ਇਹ ਗੱਲ ਕਿਵੇਂ ਕਹਿ ਦਿੱਤੀ? ਮੈਂ ਵੀ ਤਾਂ ਕੁਝ ਕਹਿਣਾ ਚਾਹੁੰਦੀ ਸੀ, ਪਰ ਮੇਰੀ ਗੱਲ ਸੁਣੀ ਹੀ ਨਹੀਂ ਗਈ। ਉਸ ਰਾਤ ਘਰ ਵਿੱਚ ਇੱਕ ਅਜੀਬ ਜਿਹਾ ਸੰਨਾਟਾ ਪਸਰਿਆ ਹੋਇਆ ਸੀ। ਜਦੋਂ ਪਾਪਾ ਦੇ ਆਉਣ ਦਾ ਸਮਾਂ ਹੋਇਆ ਤਾਂ ਮੇਰਾ ਦਿਲ ਡਰ ਅਤੇ ਗੁੱਸੇ ਨਾਲ ਭਰ ਗਿਆ। ਮੈਨੂੰ ਲੱਗਿਆ ਕਿ ਅੱਜ ਮੇਰੀ ਕਿਸਮਤ ਦਾ ਸੌਦਾ ਹੋਣ ਵਾਲਾ ਹੈ। ਰਾਤ ਦੇ ਹਨੇਰੇ ਵਿੱਚ ਜਦੋਂ ਪਾਪਾ ਆਏ, ਮੈਂ ਜਾਗ ਰਹੀ ਸੀ। ਮੈਂ ਫ਼ੈਸਲਾ ਕਰ ਲਿਆ ਸੀ ਕਿ ਜੇਕਰ ਉਹਨਾਂ ਨੇ ਇਸ ਰਿਸ਼ਤੇ ਲਈ ਹਾਮੀ ਭਰ ਦਿੱਤੀ ਤਾਂ ਮੈਂ ਉਹਨਾਂ ਦੇ ਸਾਹਮਣੇ ਡਟ ਕੇ ਖੜ੍ਹੀ ਹੋਵਾਂਗੀ, ਚਾਹੇ ਇਸ ਲਈ ਮੈਨੂੰ ਆਪਣੀ ਜਾਨ ਹੀ ਕਿਉਂ ਨਾ ਦੇਣੀ ਪਵੇ। ਪਰ ਤਕਦੀਰ ਨੂੰ ਤਾਂ ਕੁਝ ਹੋਰ ਹੀ ਮਨਜ਼ੂਰ ਸੀ। ਸਵੇਰ ਦੀ ਪਹਿਲੀ ਕਿਰਨ ਦੇ ਨਾਲ ਹੀ ਮਾਂ ਮੇਰੇ ਕਮਰੇ ਵਿੱਚ ਦਾਖ਼ਲ ਹੋਈ। ਉਹਨਾਂ ਦੇ ਹੱਥ ਵਿੱਚ ਮਠਿਆਈ ਦਾ ਡੱਬਾ ਸੀ, ਜਿਸ ਨੂੰ ਵੇਖ ਕੇ ਮੇਰਾ ਦਿਲ ਡੁੱਬ ਗਿਆ। ਇਹ ਮਠਿਆਈ ਕਿਸੇ ਖੁਸ਼ੀ ਦੀ ਨਹੀਂ, ਸਗੋਂ ਮੇਰੇ ਅਰਮਾਨਾਂ ਦੇ ਕਤਲ ਦੀ ਨਿਸ਼ਾਨੀ ਸੀ। ਮਾਂ ਨੇ ਉਸ ਡੱਬੇ ਨੂੰ ਮੇਜ਼ 'ਤੇ ਰੱਖਿਆ ਅਤੇ ਬੜੇ ਹੌਲੀ ਲਹਿਜੇ ਵਿੱਚ ਬੋਲੀ, "ਮੁਬਾਰਕ ਹੋਵੇ ਮਨਵੀਰ, ਤੇਰੇ ਪਾਪਾ ਇਸ ਰਿਸ਼ਤੇ ਲਈ ਮੰਨ ਗਏ ਹਨ। ਉਹਨਾਂ ਨੇ ਬਲਵਿੰਦਰ ਸਿੰਘ ਦੇ ਪੁੱਤ ਲਈ ਹਾਂ ਕਰ ਦਿੱਤੀ ਐ।" ਮੈਨੂੰ ਉਸ ਪਲ ਇੰਜ ਮਹਿਸੂਸ ਹੋਇਆ ਜਿਵੇਂ ਮੇਰੇ ਕੰਨਾਂ ਵਿੱਚ ਕਿਸੇ ਨੇ ਪਿਘਲਿਆ ਹੋਇਆ ਸ਼ੀਸ਼ਾ ਪਾ ਦਿੱਤਾ ਹੋਵੇ। ਮੈਂ ਝਟਕੇ ਨਾਲ ਮਾਂ ਵੱਲ ਵੇਖਿਆ। "ਕੀ ਪਾਪਾ ਮੰਨ ਗਏ? ਬਿਨਾਂ ਦੇਖੇ, ਬਿਨਾਂ ਜਾਣੇ?" "ਪਰ ਮੰਮੀ, ਮੈਂ ਤਾਂ ਹਜੇ ਪੜ੍ਹਨਾ ਚਾਹੁੰਦੀ ਹਾਂ। ਮੈਂ ਹਜੇ ਵਿਆਹ ਨਹੀਂ ਕਰਨਾ। ਕੀ ਤੁਸੀਂ ਉਹਨਾਂ ਨੂੰ ਦੱਸਿਆ ਨਹੀਂ ਕਿ ਮੇਰੀ ਉਮਰ ਹੀ ਕੀ ਹੈ?" ਮੇਰੀ ਆਵਾਜ਼ ਵਿੱਚ ਫਰਿਆਦ ਅਤੇ ਬੇਵਸੀ ਸੀ। ਮਾਂ ਨੇ ਅੱਗੇ ਵਧ ਕੇ ਮੈਨੂੰ ਗਲੇ ਨਾਲ ਲਾਉਣਾ ਚਾਹਿਆ, ਪਰ ਮੈਂ ਪਿੱਛੇ ਹਟ ਗਈ। ਮੈਨੂੰ ਅੱਜ ਆਪਣੀ ਮਾਂ ਵੀ ਅਜਨਬੀ ਮਹਿਸੂਸ ਹੋ ਰਹੀ ਸੀ। "ਬੇਟਾ, ਜ਼ਿੱਦ ਨਹੀਂ ਕਰਦੇ। ਤੇਰੇ ਪਾਪਾ ਨੇ ਜੋ ਫ਼ੈਸਲਾ ਲਿਆ, ਉਹ ਸੋਚ-ਸਮਝ ਕੇ ਹੀ ਲਿਆ ਹੋਵੇਗਾ। ਬਲਵਿੰਦਰ ਸਿੰਘ ਦਾ ਸਾਡੇ 'ਤੇ ਅਹਿਸਾਨ ਐ ਅਤੇ ਉਹਨਾਂ ਦਾ ਬੇਟਾ ਲੱਖਾਂ ਵਿੱਚੋਂ ਇੱਕ ਐ। ਕੀ ਕਮੀ ਐ ਉਹਦੇ ਵਿੱਚ? ਵੈਸੇ ਵੀ ਅਜਿਹੇ ਚੰਗੇ ਰਿਸ਼ਤੇ ਸੌਖੇ ਨਹੀਂ ਮਿਲਦੇ। ਲੋਕ ਅਜਿਹੇ ਘਰਾਂ ਨੂੰ ਤਰਸਦੇ ਹਨ। ਇਹ ਕਿਸਮਤ ਵਾਲਿਆਂ ਨੂੰ ਹੀ ਮਿਲਦੇ ਆ।" ਮਾਂ ਨੇ ਉਹੀ ਰਵਾਇਤੀ ਗੱਲਾਂ ਦੁਹਰਾਈਆਂ। ਮੈਂ ਇੱਕ ਕੌੜਾ ਜਿਹਾ ਹਾਸਾ ਹੱਸੀ। "ਤਾਂ ਪਾਪਾ ਮੇਰਾ ਸੌਦਾ ਕਰਕੇ ਉਹਨਾਂ ਦਾ ਅਹਿਸਾਨ ਚੁਕਾ ਰਹੇ ਹਨ?" "ਮਾਂ, ਮੈਂ ਕੋਈ ਚੀਜ਼ ਤਾਂ ਨਹੀਂ ਹਾਂ ਜਿਸ ਨੂੰ ਜਦੋਂ ਚਾਹੇ ਵੇਚ ਦਿੱਤਾ ਜਾਵੇ। ਮੈਂ ਨਹੀਂ ਜਾਣਦੀ ਕੁਝ ਵੀ। ਮੈਂ ਅੱਜ ਰਾਤ ਪਾਪਾ ਨਾਲ ਗੱਲ ਕਰਾਂਗੀ। ਮੈਂ ਉਹਨਾਂ ਨੂੰ ਪੁੱਛਾਂਗੀ ਕਿ ਮੇਰੀ ਇਹ ਕੁਰਬਾਨੀ ਕਿਉਂ?" "ਖ਼ਬਰਦਾਰ ਮਨਵੀਰ!" ਮਾਂ ਦਾ ਲਹਿਜਾ ਅਚਾਨਕ ਸਖ਼ਤ ਹੋ ਗਿਆ। "ਜੇ ਤੂੰ ਪਾਪਾ ਦੇ ਸਾਹਮਣੇ ਜ਼ਬਾਨ ਖੋਲ੍ਹੀ ਜਾਂ ਉਹਨਾਂ ਦੇ ਫ਼ੈਸਲੇ ਦੀ ਬੇਇੱਜ਼ਤੀ ਕੀਤੀ, ਤਾਂ ਵੇਖੀਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਉਹ ਤੇਰੇ ਪਾਪਾ ਹਨ, ਭਾਵੇਂ ਉਹ ਤੇਰੇ ਮਾਲਕ ਨਹੀਂ, ਪਰ ਇਸ ਘਰ ਦਾ ਨਿਜ਼ਾਮ ਉਹਨਾਂ ਦੇ ਫ਼ੈਸਲਿਆਂ 'ਤੇ ਹੀ ਚੱਲਦਾ। ਬੱਸ ਹੁਣ ਚੁੱਪ ਕਰ ਅਤੇ ਵਿਆਹ ਦੀ ਤਿਆਰੀ ਕਰ। ਸ਼ਾਮ ਨੂੰ ਬਲਵਿੰਦਰ ਸਿੰਘ ਅਤੇ ਉਹਨਾਂ ਦਾ ਬੇਟਾ ਰਸਮ ਲਈ ਆ ਰਹੇ ਹਨ।" ਮਾਂ ਪੱਥਰ 'ਤੇ ਲਕੀਰ ਵਰਗਾ ਅਟੱਲ ਫ਼ੈਸਲਾ ਸੁਣਾ ਕੇ ਕਮਰੇ ਵਿੱਚੋਂ ਬਾਹਰ ਨਿਕਲ ਗਈ। ਮੈਂ ਉੱਥੇ ਹੀ ਫ਼ਰਸ਼ 'ਤੇ ਬੈਠੀ ਰਹਿ ਗਈ। ਸ਼ਾਮ ਵੇਲੇ ਘਰ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਪਸਰੀ ਹੋਈ ਸੀ। ਬਲਵਿੰਦਰ ਸਿੰਘ ਆਪਣੇ ਮੁੰਡੇ ਅਤੇ ਕੁਝ ਕਰੀਬੀ ਰਿਸ਼ਤੇਦਾਰਾਂ ਨਾਲ ਸਾਡੇ ਘਰ ਪਹੁੰਚੇ। ਮੇਰੀ ਨਜ਼ਰ ਉੱਪਰ ਨਹੀਂ ਸੀ ਉੱਠ ਰਹੀ, ਪਰ ਮੈਂ ਮਹਿਸੂਸ ਕਰ ਸਕਦੀ ਸੀ ਕਿ ਸਭ ਦੀਆਂ ਨਜ਼ਰਾਂ ਮੇਰੇ 'ਤੇ ਹੀ ਟਿਕੀਆਂ ਹੋਈਆਂ ਸਨ। ਉਹ ਮਾਂ ਨਾਲ ਇਸ ਤਰ੍ਹਾਂ ਗੱਲ ਕਰ ਰਹੇ ਸਨ, ਸਗੋਂ ਘਰ ਦਾ ਹੀ ਮਾਲਕ ਹੋਵੇ। ਬਲਵਿੰਦਰ ਸਿੰਘ ਬੋਲੇ, "ਗੁਰਜੀਤ ਜੀ, ਤੁਸੀਂ ਫ਼ਿਕਰ ਨਾ ਕਰੋ। ਮਨਵੀਰ ਹੁਣ ਮੇਰੀ ਧੀ ਐ। ਜੇ ਇਹ ਚਾਹੇ ਤਾਂ ਵਿਆਹ ਤੋਂ ਬਾਅਦ ਵੀ ਆਪਣੀ ਪੜ੍ਹਾਈ ਦਾ ਸ਼ੌਕ ਪੂਰਾ ਕਰ ਸਕਦੀ ਐ।" ਸ਼ਾਇਦ ਉਹਨਾਂ ਨੇ ਮੇਰੇ ਚਿਹਰੇ ਦੀ ਉਦਾਸੀ ਪੜ੍ਹ ਲਈ ਸੀ। ਉਹਨਾਂ ਦੀ ਇਹ ਗੱਲ ਸੁਣ ਕੇ ਮੇਰੇ ਦਿਲ ਵਿੱਚ ਉਮੀਦ ਦੀ ਇੱਕ ਕਿਰਨ ਜਾਗੀ, ਪਰ ਅਗਲੇ ਹੀ ਪਲ ਉਹ ਬੁਝ ਵੀ ਗਈ, ਕਿਉਂਕਿ ਮੈਂ ਜਾਣਦੀ ਸੀ ਕਿ ਮੇਰੇ ਪਾਪਾ ਕਦੇ ਇਸ ਦੀ ਇਜਾਜ਼ਤ ਨਹੀਂ ਦੇਣਗੇ। ਫਿਰ ਰਸਮ ਸ਼ੁਰੂ ਹੋਈ। ਬਲਵਿੰਦਰ ਸਿੰਘ ਦੇ ਮੁੰਡੇ ਨੇ ਮੇਰੀ ਉਂਗਲ ਵਿੱਚ ਅੰਗੂਠੀ ਪਾਈ। ਉਸ ਦੇ ਹੱਥ ਬਹੁਤ ਨਰਮ ਸਨ, ਪਰ ਮੇਰੇ ਹੱਥ ਬਰਫ਼ ਵਾਂਗ ਠੰਡੇ ਪੈ ਰਹੇ ਸਨ। ਰਸਮ ਤੋਂ ਬਾਅਦ ਜਦੋਂ ਸਾਰੇ ਮਹਿਮਾਨ ਚਲੇ ਗਏ, ਤਾਂ ਮੈਂ ਉਹ ਮੁੰਦਰੀ ਲਾਹ ਕੇ ਮੇਜ਼ 'ਤੇ ਸੁੱਟ ਦਿੱਤੀ। ਮੇਰਾ ਸਾਹ ਘੁੱਟ ਰਿਹਾ ਸੀ। ਰਾਤ ਨੂੰ ਘਰ ਦੀਆਂ ਲਾਈਟਾਂ ਬੰਦ ਹੋ ਗਈਆਂ, ਪਰ ਮੈਂ ਜਾਗ ਰਹੀ ਸੀ। ਮੈਂ ਉਸ ਇਨਸਾਨ ਦਾ ਇੰਤਜ਼ਾਰ ਕਰ ਰਹੀ ਸੀ ਜਿਸ ਨੇ ਮੇਰੀ ਜ਼ਿੰਦਗੀ ਦਾ ਇੰਨਾ ਵੱਡਾ ਫ਼ੈਸਲਾ ਲਿਆ ਸੀ। ਰਾਤ ਦੇ 12 ਵਜੇ ਪੈਰਾਂ ਦੀ ਆਹਟ ਸੁਣਾਈ ਦਿੱਤੀ। ਪਾਪਾ ਆ ਗਏ ਸਨ। ਉਹ ਸਿੱਧਾ ਮਾਂ ਦੇ ਕਮਰੇ ਵਿੱਚ ਗਏ। ਕੁਝ ਦੇਰ ਹਲਕੀ ਆਵਾਜ਼ ਵਿੱਚ ਗੱਲਾਂ ਹੋਈਆਂ ਅਤੇ ਫਿਰ ਚੁੱਪ ਛਾ ਗਈ। ਮੈਂ ਕੰਨ ਲਾ ਕੇ ਸੁਣਨ ਦੀ ਬਹੁਤ ਕੋਸ਼ਿਸ਼ ਕੀਤੀ ਕਿ ਸ਼ਾਇਦ ਮੇਰਾ ਨਾਂ ਲਿਆ ਜਾਵੇ ਜਾਂ ਮੇਰੇ ਲਈ ਕੋਈ ਪਿਆਰ ਭਰਿਆ ਸ਼ਬਦ ਬੋਲਿਆ ਜਾਵੇ, ਪਰ ਉੱਥੇ ਸਿਰਫ਼ ਖ਼ਾਮੋਸ਼ੀ ਸੀ। ਸਵੇਰੇ ਜਦੋਂ ਮੈਂ ਉੱਠੀ ਤਾਂ ਡਾਈਨਿੰਗ ਟੇਬਲ 'ਤੇ ਨੋਟਾਂ ਦੀ ਇੱਕ ਭਾਰੀ ਗੱਡੀ ਪਈ ਸੀ। ਉਸ ਦੇ ਨਾਲ ਇੱਕ ਕਾਗਜ਼ ਦਾ ਟੁਕੜਾ ਸੀ, ਜਿਸ 'ਤੇ ਲਿਖਿਆ ਸੀ, "ਮੇਰੀ ਬੇਟੀ ਦੇ ਵਿਆਹ ਦੀ ਸ਼ਾਪਿੰਗ ਲਈ। ਜੇ ਪੈਸੇ ਘੱਟ ਹੋਣ ਤਾਂ ਹੋਰ ਮੰਗ ਲੈਣਾ।" ਮੈਂ ਨਫ਼ਰਤ ਭਰੀਆਂ ਨਜ਼ਰਾਂ ਨਾਲ ਉਹਨਾਂ ਨੋਟਾਂ ਵੱਲ ਵੇਖਿਆ। ਇਹ ਕਾਗਜ਼ ਦੇ ਟੁਕੜੇ ਮੇਰੀਆਂ ਖੁਸ਼ੀਆਂ ਦੀ ਕੀਮਤ ਵਾਂਗ ਜਾਪ ਰਹੇ ਸਨ। ਮੇਰੇ ਪਾਪਾ ਨੂੰ ਲੱਗਦਾ ਸੀ ਕਿ ਉਹ ਸਿਰਫ਼ ਪੈਸੇ ਦੇ ਕੇ ਆਪਣੀ ਜ਼ਿੰਮੇਵਾਰੀ ਪੂਰੀ ਕਰ ਰਹੇ ਹਨ। ਉਹਨਾਂ ਨੂੰ ਇਹ ਇਲਮ ਹੀ ਨਹੀਂ ਸੀ ਕਿ ਉਹਨਾਂ ਦੀ ਧੀ ਨੂੰ ਗਹਿਣਿਆਂ ਅਤੇ ਮਹਿੰਗੇ ਕੱਪੜਿਆਂ ਦੀ ਨਹੀਂ, ਸਗੋਂ ਉਹਨਾਂ ਦੇ ਸਾਥ ਅਤੇ ਸਹਾਰੇ ਦੀ ਲੋੜ ਸੀ। ਵਿਆਹ ਦੀ ਤਰੀਕ ਪੱਕੀ ਹੋ ਗਈ ਅਤੇ ਘਰ ਵਿੱਚ ਤਿਆਰੀਆਂ ਜ਼ੋਰਾਂ-ਸ਼ੋਰਾਂ ਨਾਲ ਸ਼ੁਰੂ ਹੋ ਗਈਆਂ। ਰੋਜ਼ ਨਵੇਂ ਕੱਪੜੇ, ਗਹਿਣੇ ਅਤੇ ਦਾਜ ਦਾ ਸਮਾਨ ਘਰ ਵਿੱਚ ਆ ਰਿਹਾ ਸੀ। ਪਾਪਾ ਵੱਲੋਂ ਪੈਸਿਆਂ ਦੀ ਕੋਈ ਕਮੀ ਨਹੀਂ ਸੀ। ਰੋਜ਼ਾਨਾ ਸਵੇਰੇ ਮੈਨੂੰ ਮੇਜ਼ 'ਤੇ ਨੋਟਾਂ ਦੀਆਂ ਗੱਡੀਆਂ ਪਈਆਂ ਮਿਲਦੀਆਂ, ਪਰ ਉਹ ਹੱਥ ਕਿਧਰੇ ਨਜ਼ਰ ਨਹੀਂ ਆਉਂਦਾ ਸੀ ਜੋ ਇਹ ਸਭ ਕੁਝ ਇਕੱਠਾ ਕਰ ਰਿਹਾ ਸੀ। ਮੈਂ ਜਿਉਂ-ਜਿਉਂ ਉਹਨਾਂ ਨੋਟਾਂ ਨੂੰ ਵੇਖਦੀ, ਮੇਰੀ ਅੰਦਰਲੀ ਨਫ਼ਰਤ ਹੋਰ ਗਹਿਰੀ ਹੁੰਦੀ ਜਾਂਦੀ। ਇੱਕ ਸ਼ਾਮ ਜਦੋਂ ਅਸੀਂ ਬਾਜ਼ਾਰੋਂ ਸ਼ਾਪਿੰਗ ਕਰਕੇ ਵਾਪਸ ਆਏ, ਮੈਂ ਥੱਕ ਕੇ ਚੂਰ ਹੋ ਚੁੱਕੀ ਸੀ। ਮਾਂ ਬੜੇ ਚਾਅ ਨਾਲ ਲਿਆਂਦੇ ਹੋਏ ਕੱਪੜੇ ਖੋਲ੍ਹ ਕੇ ਦੇਖ ਰਹੀ ਸੀ। "ਮਨਵੀਰ, ਦੇਖ ਤਾਂ ਸਹੀ, ਇਹ ਲਾਲ ਰੰਗ ਤੇਰੇ 'ਤੇ ਕਿੰਨਾ ਸੋਹਣਾ ਲੱਗੇਗਾ। ਤੇਰੇ ਪਾਪਾ ਨੇ ਖ਼ਾਸ ਕਿਹਾ ਸੀ ਕਿ ਤੇਰੇ ਲਈ ਸਭ ਤੋਂ ਮਹਿੰਗਾ ਲਹਿੰਗਾ ਲਿਆਂਦਾ ਜਾਵੇ।" ਮਾਂ ਦੀ ਆਵਾਜ਼ ਵਿੱਚ ਖੁਸ਼ੀ ਸਾਫ਼ ਝਲਕ ਰਹੀ ਸੀ, ਪਰ ਮੈਂ ਗੁੱਸੇ ਵਿੱਚ ਕੱਪੜੇ ਪਰ੍ਹੇ ਧੱਕ ਦਿੱਤੇ। "ਮਾਂ, ਬੱਸ ਵੀ ਕਰ। ਕੀ ਪਾਪਾ ਨੂੰ ਸਿਰਫ਼ ਇਹੀ ਫ਼ਿਕਰ ਹੈ ਕਿ ਮੈਂ ਮਹਿੰਗੇ ਕੱਪੜੇ ਪਾਵਾਂ? ਕੀ ਉਹਨਾਂ ਨੂੰ ਇਹ ਫ਼ਿਕਰ ਨਹੀਂ ਕਿ ਉਹਨਾਂ ਦੀ ਧੀ ਕਿਸ ਹਾਲ ਵਿੱਚ ਹੈ? ਉਹ ਮੈਨੂੰ ਇਸ ਘਰ 'ਚੋਂ ਵਿਦਾ ਕਰਨ ਵਾਲੇ ਹਨ, ਪਰ ਅਜੇ ਤੱਕ ਉਹਨਾਂ ਨੇ ਮੈਨੂੰ ਗਲ ਨਾਲ ਲਾ ਕੇ ਮੁਬਾਰਕਬਾਦ ਤੱਕ ਨਹੀਂ ਦਿੱਤੀ। ਇਹ ਕਿਹੋ ਜਿਹੀ ਗੱਲ ਹੋਈ? ਕਿਹੋ ਜਿਹੇ ਪਾਪਾ ਹਨ?"
ਉਹ ਜੋ ਸਿਰਫ਼ ਨੋਟ ਸੁੱਟਣਾ ਹੀ ਜਾਣਦੇ ਹਨ।" ਮਾਂ ਨੇ ਕੱਪੜੇ ਤੈਅ ਕਰਦਿਆਂ ਬੜੇ ਗੰਭੀਰ ਲਹਿਜੇ ਵਿੱਚ ਕਿਹਾ, "ਤੂੰ ਬਹੁਤ ਅਹਿਸਾਨ-ਫ਼ਰਾਮੋਸ਼ ਹੋ ਰਹੀ ਐਂ, ਮਨਵੀਰ। ਉਹ ਵਿਚਾਰੇ ਦਿਨ-ਰਾਤ ਤੇਰੀ ਖ਼ਾਤਰ ਹੀ ਮਿਹਨਤ ਕਰ ਰਹੇ ਹਨ। ਉਹਨਾਂ ਕੋਲ ਸਾਹ ਲੈਣ ਦੀ ਵਿਹਲ ਨਹੀਂ ਹੁੰਦੀ।" "ਅੱਛਾ? ਟਾਈਮ ਨਹੀਂ ਹੁੰਦਾ ਜਾਂ ਉਹ ਦੇਣਾ ਨਹੀਂ ਚਾਹੁੰਦੇ?" ਮੈਂ ਗੁੱਸੇ ਨਾਲ ਸਵਾਲ ਕੀਤਾ। "ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਮੇਰੇ ਵਿੱਚ ਆਪਣੀ ਧੀ ਵਰਗੀ ਕੋਈ ਦਿਲਚਸਪੀ ਨਹੀਂ। ਮੈਂ ਉਹਨਾਂ ਲਈ ਬੱਸ ਇੱਕ ਜ਼ਿੰਮੇਵਾਰੀ ਹਾਂ, ਜਿਸ ਨੂੰ ਉਹ ਪੈਸਿਆਂ ਦੇ ਜ਼ੋਰ 'ਤੇ ਨਿਭਾ ਰਹੇ ਹਨ।" ਸਾਡੀ ਇਹ ਬਹਿਸ ਚੱਲ ਹੀ ਰਹੀ ਸੀ ਕਿ ਅਚਾਨਕ ਦਰਵਾਜ਼ੇ 'ਤੇ ਦਸਤਕ ਹੋਈ। ਮਾਂ ਨੇ ਜਾ ਕੇ ਬੂਹਾ ਖੋਲ੍ਹਿਆ ਤਾਂ ਸਾਹਮਣੇ ਬਲਵਿੰਦਰ ਸਿੰਘ ਅੰਕਲ ਖੜ੍ਹੇ ਸਨ। ਉਹਨਾਂ ਦੇ ਹੱਥ ਵਿੱਚ ਮਠਿਆਈ ਅਤੇ ਫੁੱਲਾਂ ਦੀਆਂ ਟੋਕਰੀਆਂ ਸਨ। ਜਿਵੇਂ ਹੀ ਉਹ ਆ ਕੇ ਬੈਠੇ, ਮੈਂ ਸੋਚਿਆ ਕਿ ਕਿਉਂ ਨਾ ਤਿਆਰੀਆਂ ਦਾ ਹਾਲ-ਚਾਲ ਪੁੱਛ ਲਵਾਂ। ਉਹਨਾਂ ਨੇ ਬੜੇ ਪਿਆਰ ਨਾਲ ਮੇਰੇ ਸਿਰ 'ਤੇ ਹੱਥ ਰੱਖਿਆ ਅਤੇ ਮੈਂ ਉਹਨਾਂ ਨੂੰ ਅੰਦਰ ਲੈ ਕੇ ਆ ਗਈ। ਬਲਵਿੰਦਰ ਅੰਕਲ ਨੇ ਸੋਫ਼ੇ 'ਤੇ ਬੈਠਦਿਆਂ ਚਾਰੇ ਪਾਸੇ ਖਿੱਲਰੇ ਹੋਏ ਸਮਾਨ ਨੂੰ ਵੇਖਿਆ ਤੇ ਮੁਸਕਰਾ ਕੇ ਬੋਲੇ, "ਬਹੁਤ ਖੂਬ! ਲੱਗਦਾ ਹੈ ਵਿਆਹ ਦੀਆਂ ਤਿਆਰੀਆਂ ਬੜੇ ਜ਼ੋਰਾਂ-ਸ਼ੋਰਾਂ ਨਾਲ ਚੱਲ ਰਹੀਆਂ ਹਨ। ਗੁਰਜੀਤ, ਕੋਈ ਕਮੀ ਤਾਂ ਨਹੀਂ? ਜੇ ਪੈਸਿਆਂ ਦੀ ਲੋੜ ਹੋਵੇ ਤਾਂ ਬਿਨਾਂ ਝਿਜਕ ਦੱਸ ਦੇਵੀਂ। ਹੁਣ ਤੂੰ ਮੇਰੀ ਬੇਟੀ ਐਂ।" ਮਾਂ ਨੇ ਪਾਣੀ ਦਾ ਗਿਲਾਸ ਫੜਾਉਂਦੇ ਹੋਏ ਕਿਹਾ। "ਨਹੀਂ ਬਲਵਿੰਦਰ ਸਾਹਬ, ਸਭ ਰੱਬ ਦੀ ਮਿਹਰ ਐ। ਮਨਵੀਰ ਦੇ ਪਾਪਾ ਨੇ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੱਤੀ। ਸਭ ਕੁਝ ਬਹੁਤ ਵਧੀਆ ਚੱਲ ਰਿਹਾ।" ਮੈਂ ਚੁੱਪਚਾਪ ਬਲਵਿੰਦਰ ਅੰਕਲ ਨੂੰ ਵੇਖ ਰਹੀ ਸੀ। ਉਹ ਕਿੰਨੇ ਨੇਕ ਇਨਸਾਨ ਸੀ। ਹਾਲਾਂਕਿ ਉਹ ਸਾਡੇ ਮਕਾਨ ਮਾਲਕ ਸਨ ਅਤੇ ਹੋਣ ਵਾਲੇ ਸਹੁਰਾ ਵੀ, ਪਰ ਉਹਨਾਂ ਦਾ ਵਿਵਹਾਰ ਮੇਰੇ ਆਪਣੇ ਪਿਤਾ ਨਾਲੋਂ ਹਜ਼ਾਰ ਗੁਣਾ ਚੰਗਾ ਸੀ। ਉਹ ਰੋਜ਼ ਘਰ ਆਉਂਦੇ ਅਤੇ ਸਾਡੀ ਹਰ ਲੋੜ ਦਾ ਖ਼ਿਆਲ ਰੱਖਦੇ। ਮੈਂ ਆਪਣੇ ਜਜ਼ਬਾਤਾਂ 'ਤੇ ਕਾਬੂ ਨਾ ਰੱਖ ਸਕੀ ਅਤੇ ਬੋਲ ਪਈ, "ਅੰਕਲ, ਕਾਸ਼ ਮੇਰੇ ਪਾਪਾ ਵੀ ਤੁਹਾਡੇ ਵਰਗੇ ਹੁੰਦੇ। ਤੁਸੀਂ ਰੋਜ਼ ਆ ਕੇ ਮੇਰਾ ਹਾਲ-ਚਾਲ ਪੁੱਛਦੇ ਓ, ਪਰ ਇੱਕ ਮੇਰੇ ਪਾਪਾ ਹਨ ਜੋ ਇਸ ਘਰ ਵਿੱਚ ਰਹਿੰਦੇ ਹੋਏ ਵੀ ਬਿਲਕੁਲ ਅਜਨਬੀਆਂ ਵਾਂਗ ਰਹਿ ਰਹੇ ਹਨ।" ਇਹ ਸੁਣ ਕੇ ਬਲਵਿੰਦਰ ਅੰਕਲ ਦੇ ਚਿਹਰੇ 'ਤੇ ਇੱਕ ਅਜੀਬ ਜਿਹਾ ਦੁੱਖ ਆ ਗਿਆ। ਉਹਨਾਂ ਨੇ ਇੱਕ ਡੂੰਘਾ ਸਾਹ ਲਿਆ ਅਤੇ ਹੌਲੀ ਜਿਹੀ ਕਿਹਾ, "ਬੇਟਾ, ਤੂੰ ਬੰਦਿਆਂ ਦੀਆਂ ਮਜਬੂਰੀਆਂ ਨਹੀਂ ਸਮਝ ਸਕਦੀ। ਉਹ ਜ਼ਰੂਰ ਦੁਨੀਆ ਦੇ ਸਭ ਤੋਂ ਚੰਗੇ ਪਿਤਾ ਹੋਣਗੇ, ਜੋ ਆਪਣੀ ਔਲਾਦ ਦੀ ਖ਼ਾਤਰ ਖ਼ੁਦ ਨੂੰ ਮਿਟਾ ਰਹੇ ਹਨ।" ਇੱਕ ਰਾਤ ਮੈਂ ਪਾਪਾ ਲਈ ਇੱਕ ਖ਼ਤ ਲਿਖਿਆ, "ਪਾਪਾ, ਮੈਂ ਹੁਣ ਵਿਆਹ ਕਰਕੇ ਜਾ ਰਹੀ ਹਾਂ। ਕੀ ਤੁਸੀਂ ਮੈਨੂੰ ਵਿਦਾ ਕਰਦੇ ਹੋਏ ਆਪਣਾ ਥੋੜ੍ਹਾ ਜਿਹਾ ਸਮਾਂ ਵੀ ਨਹੀਂ ਦੇਵੋਗੇ? ਜੇ ਤੁਸੀਂ ਅੱਜ ਰਾਤ ਮੈਨੂੰ ਨਾ ਮਿਲੇ ਤਾਂ ਮੈਂ ਸਮਝਾਂਗੀ ਕਿ ਮੇਰਾ ਕੋਈ ਬਾਪ ਨਹੀਂ।" ਅਗਲੀ ਸਵੇਰ ਮੇਰੇ ਖ਼ਤ ਦੇ ਜਵਾਬ ਵਿੱਚ ਕੋਈ ਚਿੱਠੀ ਤਾਂ ਨਹੀਂ ਸੀ, ਸਗੋਂ ਮੇਰੇ ਸਿਰਹਾਣੇ ਸੋਨੇ ਦਾ ਇੱਕ ਭਾਰੀ ਸੈੱਟ ਪਿਆ ਸੀ। ਵਿਆਹ ਤੋਂ 2 ਦਿਨ ਪਹਿਲਾਂ ਮਹਿੰਦੀ ਦੀ ਰਸਮ ਵਾਲੇ ਦਿਨ ਬਲਵਿੰਦਰ ਅੰਕਲ ਮੇਰੇ ਲਈ ਹੀਰੇ ਤੇ ਬੂੰਦੇ ਲੈ ਕੇ ਆਏ। ਮੈਂ ਉਹਨਾਂ ਨੂੰ ਗੁਜ਼ਾਰਿਸ਼ ਕੀਤੀ ਕਿ ਉਹ ਪਾਪਾ ਨੂੰ ਮੈਨੂੰ ਮਿਲਣ ਲਈ ਕਹਿਣ।
ਕਿਉਂਕਿ ਪਾਪਾ ਉਹਨਾਂ ਦੀ ਗੱਲ ਮੰਨਦੇ ਸਨ। ਬਲਵਿੰਦਰ ਅੰਕਲ ਨੇ ਆਪਣੀ ਘੜੀ 'ਤੇ ਹੱਥ ਰੱਖਿਆ ਅਤੇ ਬੜੀ ਬੇਬਸੀ ਨਾਲ ਕਿਹਾ, "ਬੇਟੀ, ਮੈਂ ਬਹੁਤ ਕੋਸ਼ਿਸ਼ ਕੀਤੀ, ਪਰ ਤੇਰਾ ਬਾਪ ਬਹੁਤ ਜ਼ਿੱਦੀ ਬੰਦਾ ਹੈ।" ਵਿਆਹ ਤੋਂ ਇੱਕ ਰਾਤ ਪਹਿਲਾਂ ਮੈਂ ਸਾਰੀ ਰਾਤ ਜਾਗ ਰਹੀ ਸੀ। ਅਚਾਨਕ ਬੈਠਕ ਵਿੱਚ ਖੜਕਾ ਹੋਇਆ। ਘਰ ਵਿੱਚ ਘੁੱਪ ਹਨੇਰਾ ਸੀ, ਪਰ ਖਿੜਕੀ ਰਾਹੀਂ ਆ ਰਹੀ ਮੱਧਮ ਰੌਸ਼ਨੀ ਵਿੱਚ ਮੈਨੂੰ ਕੁਝ ਪਰਛਾਵੇਂ ਦਿਖਾਈ ਦਿੱਤੇ। ਉਹਨਾਂ ਦੇ ਮੂੰਹ ਨਕਾਬ ਨਾਲ ਢਕੇ ਹੋਏ ਸਨ ਅਤੇ ਹੱਥਾਂ ਵਿੱਚ ਨੰਗੀਆਂ ਕਿਰਪਾਨਾਂ ਚਮਕ ਰਹੀਆਂ ਸਨ। ਉਹ ਸਿੱਧਾ ਦਾਜ ਵਾਲੇ ਕਮਰੇ ਵੱਲ ਵਧ ਰਹੇ ਸਨ। ਅਚਾਨਕ ਮਾਂ ਦੀ ਚੀਕ ਗੂੰਜੀ ਅਤੇ ਉਹਨਾਂ ਤਿੰਨਾਂ ਚੋਰਾਂ ਵਿੱਚ ਹਫੜਾ-ਦਫੜੀ ਮੱਚ ਗਈ। ਫਿਰ ਅਚਾਨਕ ਇੱਕ ਧਮਾਕਾ ਹੋਇਆ। ਉਹ ਦਰਵਾਜ਼ਾ ਜੋ ਹਮੇਸ਼ਾ ਬੰਦ ਰਹਿੰਦਾ ਸੀ, ਜਿਸ ਨੂੰ ਅਸੀਂ ਪਾਪਾ ਦਾ ਕਮਰਾ ਕਹਿੰਦੇ ਸੀ, ਪੂਰੀ ਤਾਕਤ ਨਾਲ ਖੁੱਲ੍ਹ ਗਿਆ। ਹਨੇਰੇ ਵਿੱਚੋਂ ਇੱਕ ਸਾਇਆ ਬਾਹਰ ਨਿਕਲਿਆ ਅਤੇ ਗਰਜਵੀਂ ਆਵਾਜ਼ ਵਿੱਚ ਬੋਲਿਆ, "ਖ਼ਬਰਦਾਰ, ਜੇ ਮੇਰੀ ਪਤਨੀ ਅਤੇ ਧੀ ਵੱਲ ਅੱਖ ਚੁੱਕ ਕੇ ਵੀ ਵੇਖਿਆ।" ਪਾਪਾ ਨੇ ਬਿਨਾਂ ਡਰੇ ਚੋਰਾਂ 'ਤੇ ਝਪਟਾ ਮਾਰ ਦਿੱਤਾ। ਇੱਕ ਚੋਰ ਨੇ ਚਾਕੂ ਨਾਲ ਵਾਰ ਕੀਤਾ ਤਾਂ ਬਚਾਅ ਕਰਦਿਆਂ ਪਾਪਾ ਨੇ ਆਪਣੀ ਬਾਂਹ ਅੱਗੇ ਕਰ ਦਿੱਤੀ। ਚਾਕੂ ਉਹਨਾਂ ਦੀ ਬਾਂਹ 'ਤੇ ਜਾ ਲੱਗਿਆ। ਮੈਂ ਭੱਜ ਕੇ ਸਵਿੱਚ ਬੋਰਡ ਵੱਲ ਗਈ ਅਤੇ ਕੰਧ 'ਤੇ ਲੱਗੇ ਸਾਰੇ ਬਟਨ ਦਬਾ ਦਿੱਤੇ। ਅਗਲੇ ਹੀ ਪਲ ਪੂਰਾ ਹਾਲ ਰੌਸ਼ਨੀ ਨਾਲ ਚਮਕ ਗਿਆ। ਰੌਸ਼ਨੀ ਹੁੰਦਿਆਂ ਹੀ ਚੋਰ ਤਾਂ ਭੱਜ ਗਏ, ਪਰ ਮੇਰੀਆਂ ਨਜ਼ਰਾਂ ਉਸ ਸ਼ਖ਼ਸ 'ਤੇ ਜੰਮ ਗਈਆਂ ਜੋ ਹੌਂਕਦਾ ਹੋਇਆ ਦੀਵਾਰ ਦੇ ਸਹਾਰੇ ਖੜ੍ਹਾ ਸੀ। ਉਹਦੀ ਬਾਂਹ ਵਿੱਚੋਂ ਲਹੂ ਸਿੰਮ ਰਿਹਾ ਸੀ। ਜਦੋਂ ਮੈਂ ਸਾਹਮਣੇ ਖੜ੍ਹੇ ਬੰਦੇ ਦਾ ਚਿਹਰਾ ਵੇਖਿਆ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਪਾਪਾ, ਜੋ ਸਾਲਾਂ ਤੋਂ ਹਨੇਰੇ ਕਮਰੇ ਵਿੱਚ ਲੁਕੇ ਹੋਏ ਸਨ, ਕੋਈ ਹੋਰ ਨਹੀਂ ਸਗੋਂ ਸਾਡੇ ਮਕਾਨ ਮਾਲਕ ਬਲਵਿੰਦਰ ਅੰਕਲ ਸਨ। ਮੈਂ ਚੀਕ ਕੇ ਕਿਹਾ, "ਮਾਂ, ਤੁਸੀਂ ਇਹ ਕੀ ਕਰ ਰਹੇ ਹੋ? ਇਹ ਗੈਰ ਮਰਦ ਸਾਡੇ ਘਰ ਵਿੱਚ?" ਮਾਂ ਨੇ ਅੱਗੇ ਵਧ ਕੇ ਬਲਵਿੰਦਰ ਅੰਕਲ ਦੇ ਹੱਥ 'ਤੇ ਆਪਣਾ ਹੱਥ ਰੱਖਿਆ ਅਤੇ ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਉਹ ਸੱਚ ਬੋਲ ਦਿੱਤਾ, ਜਿਸ ਨੇ ਮੈਨੂੰ ਪੱਥਰ ਵਾਂਗ ਸੁੰਨ ਕਰ ਦਿੱਤਾ। ਮਾਂ ਨੇ ਕਿਹਾ, "ਮਨਵੀਰ, ਇਹ ਕੋਈ ਗੈਰ ਮਰਦ ਨਹੀਂ, ਇਹ ਮੇਰੇ ਪਤੀ ਹਨ ਅਤੇ ਤੇਰੇ ਪਿਤਾ ਜੀ ਹਨ, ਪਰ ਇਹ ਤੇਰੇ ਸਕੇ ਪਿਤਾ ਨਹੀਂ, ਤੇਰੇ ਮਤਰੇਏ ਬਾਪ ਹਨ।" ਮਾਂ ਨੇ ਦੱਸਿਆ ਕਿ ਮੇਰੇ ਸਕੇ ਪਾਪਾ ਦਾ ਨਾਮ ਬਲਦੇਵ ਸਿੰਘ ਸੀ। ਜਦੋਂ ਮੈਂ ਸਿਰਫ਼ 4 ਸਾਲਾਂ ਦੀ ਸੀ ਤਾਂ ਇੱਕ ਸੜਕ ਹਾਦਸੇ ਵਿੱਚ ਉਹ ਸਾਡੇ ਤੋਂ ਸਦਾ ਲਈ ਵਿਛੜ ਗਏ ਸਨ। ਬਲਵਿੰਦਰ ਸਿੰਘ ਜੀ ਨੇ ਦੱਸਿਆ, "ਮੈਂ ਤੇਰੀ ਮਾਂ ਦੀ ਬੇਬਸੀ ਵੇਖੀ ਸੀ, ਇਸ ਲਈ ਮੈਂ ਵਿਆਹ ਦੀ ਪੇਸ਼ਕਸ਼ ਕੀਤੀ ਸੀ, ਪਰ ਤੇਰੀ ਮਾਂ ਦੀ ਸ਼ਰਤ ਸੀ ਕਿ ਮੈਂ ਹਮੇਸ਼ਾ ਪਰਦੇ ਵਿੱਚ ਰਹਾਂਗਾ ਤਾਂ ਜੋ ਤੂੰ ਮੈਨੂੰ ਦੇਖ ਨਾ ਸਕੇਂ। ਉਹ ਚਾਹੁੰਦੀ ਸੀ ਕਿ ਤੂੰ ਇਸ ਅਹਿਸਾਸ ਨਾਲ ਵੱਡੀ ਹੋਵੇਂ ਕਿ ਤੇਰਾ ਆਪਣਾ ਪਿਤਾ ਜਿੰਦਾ ਹੈ।" ਬਲਵਿੰਦਰ ਸਿੰਘ ਨੇ ਅੱਗੇ ਦੱਸਿਆ ਕਿ ਉਹਨਾਂ ਨੇ ਮੇਰਾ ਰਿਸ਼ਤਾ ਆਪਣੇ ਪੁੱਤ ਨਾਲ ਇਸੇ ਲਈ ਤੈਅ ਕੀਤਾ ਸੀ ਤਾਂ ਜੋ ਇਹ ਗੁਪਤ ਰਾਜ਼ ਹਮੇਸ਼ਾ ਦੇ ਲਈ ਇੱਕ ਸੋਹਣੇ ਰਿਸ਼ਤੇ ਵਿੱਚ ਬਦਲ ਜਾਵੇ ਅਤੇ ਮੈਨੂੰ ਕਦੇ ਵੀ ਪਰਾਏ ਘਰ ਜਾਣ ਦਾ ਦੁੱਖ ਨਾ ਸਹਿਣਾ ਪਵੇ। ਅਗਲੇ ਦਿਨ ਮੇਰੀ ਵਿਦਾਈ ਸੀ, ਪਰ ਅੱਜ ਮੈਨੂੰ ਦੋ ਪਿਤਾ ਦਾ ਪਿਆਰ ਮਿਲ ਚੁੱਕਾ ਸੀ। ਮੇਰਾ ਗੁੱਸਾ ਹੌਲੀ-ਹੌਲੀ ਨਰਮੀ ਵਿੱਚ ਬਦਲ ਗਿਆ। ਮੈਂ ਅੱਗੇ ਵਧ ਕੇ ਮਾਂ ਨੂੰ ਘੁੱਟ ਕੇ ਗਲਵੱਕੜੀ ਪਾ ਲਈ ਅਤੇ ਰੋਂਦੇ ਹੋਏ ਕਿਹਾ, "ਮਾਂ, ਤੁਸੀਂ ਕੋਈ ਗੁਨਾਹ ਨਹੀਂ ਕੀਤਾ। ਤੁਸੀਂ ਤਾਂ ਸਿਰਫ਼ ਆਪਣੀ ਔਲਾਦ ਦੀ ਜ਼ਿੰਮੇਵਾਰੀ ਨਿਭਾਉਣ ਲਈ ਸੱਚ ਨੂੰ ਲੁਕੋ ਕੇ ਰੱਖਿਆ। ਮੈਂ ਜਾਣਦੀ ਹਾਂ ਕਿ ਮੇਰੀ ਮਾਂ ਕਿੰਨੀ ਨੇਕ ਤੇ ਪਿਆਰੀ ਹੈ। ਮੇਰੀ ਖੁਸ਼ੀਆਂ ਦੀ ਖਾਤਰ ਤੁਸੀਂ ਆਪਣੀ ਹਰ ਰੀਝ ਕੁਰਬਾਨ ਕਰ ਦਿੱਤੀ।" ਆਖਿਰਕਾਰ ਮੇਰਾ ਵਿਆਹ ਬੜੀ ਧੂਮ-ਧਾਮ ਨਾਲ ਹੋਇਆ। ਜਦੋਂ ਮੈਂ ਵਿਦਾ ਹੋ ਕੇ ਆਪਣੇ ਸਹੁਰੇ ਘਰ ਜਾਣ ਲੱਗੀ ਤਾਂ ਬਲਵਿੰਦਰ ਸਿੰਘ ਨੇ ਮੈਨੂੰ ਇੱਕ ਪਿਤਾ ਵਾਂਗ ਧੀ ਬਣਾ ਕੇ ਵਿਦਾ ਕੀਤਾ। ਇਸ ਵਾਰ ਉਹ ਹਨੇਰੇ ਵਿੱਚ ਨਹੀਂ ਸਨ, ਸਗੋਂ ਸਭ ਦੇ ਸਾਹਮਣੇ ਮੇਰਾ ਮੱਥਾ ਚੁੰਮ ਕੇ ਮੈਨੂੰ ਅਸੀਸਾਂ ਦੇ ਰਹੇ ਸਨ। ਵਿਆਹ ਤੋਂ ਬਾਅਦ ਅਸੀਂ ਆਸਟ੍ਰੇਲੀਆ ਜਾ ਵਸੇ। ਹੁਣ ਮੇਰੀ ਮਾਂ ਅਤੇ ਬਲਵਿੰਦਰ ਸਿੰਘ ਉਸੇ ਘਰ ਵਿੱਚ ਇਕੱਠੇ ਰਹਿੰਦੇ ਹਨ। ਹੁਣ ਉਸ ਘਰ ਵਿੱਚ ਕੋਈ ਹਨੇਰਾ ਨਹੀਂ ਰਿਹਾ, ਸਗੋਂ ਉੱਥੇ ਹਮੇਸ਼ਾ ਰੌਸ਼ਨੀ ਦੀ ਲੋਅ ਜਗਦੀ ਰਹਿੰਦੀ ਹੈ। ਜਾਂਦੇ ਸਮੇਂ ਮੈਂ ਮਾਂ ਨੂੰ ਸਾਫ਼ ਕਹਿ ਦਿੱਤਾ ਸੀ, ਹੁਣ ਕੁਝ ਵੀ ਲੁਕਾਉਣ ਦੀ ਲੋੜ ਨਹੀਂ ਹੈ। ਜਦੋਂ ਨੀਅਤ ਸਾਫ਼ ਹੋਵੇ ਤਾਂ ਲੋਕਾਂ ਦੀ ਪਰਵਾਹ ਕਰਨੀ ਛੱਡ ਦੇਣੀ ਚਾਹੀਦੀ ਹੈ। ਅੱਜ ਮੇਰੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਚੁੱਕੀ ਹੈ। ਹਨੇਰੇ ਦੀ ਥਾਂ ਚਾਨਣ ਨੇ ਲੈ ਲਈ ਹੈ, ਸ਼ੱਕ ਦੀ ਜਗ੍ਹਾ ਭਰੋਸਾ ਪੈਦਾ ਹੋ ਗਿਆ ਹੈ ਅਤੇ ਇਕੱਲੇ ਦੀ ਥਾਂ ਹੁਣ ਪਰਿਵਾਰਕ ਪਿਆਰ ਤੇ ਨਿੱਘ ਹੈ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।